ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਅੱਜ ਅਕਾਲੀ ਦਲ ਦਾ ਇੱਕ ਵਫਦ ਗਵਰਨਰ ਬਨਵਾਰੀ ਲਾਲ ਪੁਰੋਹਿਤ ਨੂੰ ਇੱਥੇ ਅੱਜ ਮਿਲਣ ਆਏ ਸੀਗੇ ਰਾਜ ਭਵਨ ਔਰ ਮੁੱਦਾ ਬੜਾ ਗੰਭੀਰ ਲੈ ਕੇ ਆਏ ਸੀਗੇ। ਅੱਜ ਬੇਸਿਕਲੀ ਉਹ ਵਫਦ ਦੇ ਵਿੱਚ ਅਰਸ਼ਦੀਪ ਕਲੇਰ ਜਿਹੜੇ ਉਹਨਾਂ ਦੇ ਵਕੀਲ ਨੇ ਔਰ ਦਲਜੀਤ ਚੀਮਾ ਤੇ ਮੁੱਖ ਤੌਰ ਤੇ Bikram Majithia ਜਿਹੜੇ ਕਿ ਸੀਨੀਅਰ ਆਗੂ ਨੇ ਅਕਾਲੀ ਦਲ ਦੇ ਤੇ ਸਾਬਕਾ ਮੰਤਰੀ ਨੇ Bikram Majithia, ਉਹ ਸਾਰੇ ਜਣੇ ਆਏ ਸੀਗੇ। ਅੱਜ ਵਫਦ ਗਵਰਨਰ ਬਨਵਾਰੀ ਲਾਲ ਪੁਰੋਹਿਤ ਨੂੰ ਮਿਲਣ ਵਾਸਤੇ ਆਏ ਸੀਗੇ। ਉਹਨਾਂ ਨੇ ਇੱਕ ਵੀਡੀਓ ਜਿਹੜੀ ਹੈਗੀ ਹੈ ਉਹ ਉਹਨਾਂ ਨੂੰ ਦਿੱਤੀ ਹੈ। ਪਿਛਲੇ ਦਿਨੀ Bikram Majithia ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਪੰਜਾਬ ਦੇ ਇੱਕ ਮੰਤਰੀ ਦੀ ਕੋਈ ਵੀਡੀਓ ਜਿਹੜੀ ਹੈ, ਆਬਜੈਕਸ਼ਨੇਬਲ ਵੀਡੀਓ ਜਿਹੜੀ ਹੈਗੀ ਹੈ, ਉਹ ਵੀਡੀਓ ਦਾ ਉਹਨਾਂ ਨੇ ਉਸ ਪ੍ਰੈਸ ਕਾਨਫਰੰਸ ਵਿੱਚ ਜ਼ਿਕਰ ਕੀਤਾ ਸੀ। ਪਰ ਉਹਨਾਂ ਨੇ ਕਿਹਾ ਸੀ ਕਿ ਮੈਂ ਉਹਨਾਂ ਦਾ ਨਾ ਤਾਂ ਮੰਤਰੀ ਦਾ ਨਾਮ ਦੱਸ ਸਕਦਾ ਔਰ ਨਾ ਹੀ ਉਹ ਵੀਡੀਓ ਜਿਹੜੀ ਹੈ ਜਾਰੀ ਕੀਤੀ ਜਾ ਸਕਦੀ ਹੈ ਜਾਂ ਦਿਖਾਈ ਜਾ ਸਕਦੀ ਹੈ, ਉਨੀ ਆਬਜੈਕਸ਼ਨੇਬਲ ਹੈਗੀ ਹੈ ਜਾਂ ਉਹ ਜਿਹੜੀ ਵੀਡੀਓ ਹੈਗੀ ਹੈ ਦਿਖਾਣ ਯੋਗ ਨਹੀਂ ਹੈਗੀ। ਪਰ ਅੱਜ ਉਹਨਾਂ ਨੇ ਕਿਹਾ ਕਿ ਉਹ ਵੀਡੀਓ ਉਹਨਾਂ ਨੇ ਗਵਰਨਰ ਨੂੰ ਦੇ ਦਿੱਤੀ ਹੈ। ਉਸ ਤੋਂ ਪਹਿਲੇ ਉਹਨਾਂ ਨੇ ਇਹ ਵੀਡੀਓ, Bikram Majithia ਦਾ ਕਹਿਣਾ ਹੈ ਕਿ ਭਗਵੰਤ ਮਾਨ ਜਿਹੜੇ ਕਿ ਸੀਐਮ ਪੰਜਾਬ ਨੇ, ਉਹਨਾਂ ਨੂੰ ਇਸ ਦਾ ਜ਼ਿਕਰ ਕੀਤਾ ਸੀ ਵੀ ਆਪਣੇ ਮੰਤਰੀ ਤੇ ਐਕਸ਼ਨ ਲਓ ਔਰ ਇਸ ਵੀਡੀਓ ਨੂੰ ਦੇਖੋ। ਪਰ ਬਾਵਜੂਦ ਉਸ ਦੇ ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਇਸ ਗੱਲ ਨੂੰ ਸੁਣਨ ਲਈ ਬਿਲਕੁਲ ਵੀ ਇੰਟਰਸਟਿਡ ਨਹੀਂ ਸੀਗੇ। ਇਸ ਕਰਕੇ ਸਾਨੂੰ ਲੱਗਿਆ ਕਿ ਪਬਲਿਕ ਡੋਮੇਨ ਦੇ ਵਿੱਚ ਇਸ ਨੂੰ ਲਿਆਉਣ ਦੀ ਬਜਾਏ ਸਭ ਤੋਂ ਪਹਿਲੇ ਗਵਰਨਰ ਕੋਲ ਲੈ ਕੇ ਜਾਇਆ ਜਾਏ। ਇਸ ਪਾਰਟਿਕੂਲਰ ਵੀਡੀਓ ਦੇ ਵਿੱਚ ਉਹਨਾਂ ਦਾ ਕਹਿਣਾ ਹੈਗਾ ਕਿ ਕਿਸੇ ਇੱਕ ਫੀਮੇਲ ਦੇ ਨਾਲ ਜਿਹੜੀ ਹੈ ਆਬਜੈਕਸ਼ਨੇਬਲ ਵੀਡੀਓ ਹੈਗੀ ਹੈ ਤੇ ਅੱਜ ਉਹਨਾਂ ਨੇ ਕੈਬਨਿਟ ਮੰਤਰੀ ਦਾ ਨਾਮ ਵੀ ਜਾਰੀ ਕਰ ਦਿੱਤਾ। Balkar Singh ਕੈਬਨਿਟ ਮੰਤਰੀ ਨੇ ਜਿਹੜੇ, ਉਹਨਾਂ ਨੂੰ ਲੈ ਕੇ ਉਹਨਾਂ ਨੇ ਨਾਮ ਜਾਰੀ ਕੀਤਾ। ਪਰ ਉਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਮੁੱਦਾ ਇਸ ਕਰਕੇ ਲਿਆਉਣਾ ਜ਼ਰੂਰੀ ਹੋ ਜਾਂਦਾ ਹੈ ਕਿ ਪੀੜਤਾਂ ਨੂੰ ਇਨਸਾਫ ਕਿਵੇਂ ਮਿਲੇ, ਕਿਉਂਕਿ ਪੀੜਤ ਜਿਹੜੇ ਨੇ ਉਹਨਾਂ ਨੂੰ ਅੱਗੇ ਹੀ ਨਹੀਂ ਆਉਣ ਦਿੱਤਾ ਜਾਂਦਾ, ਉਹਨਾਂ ਨੂੰ ਜਾਂ ਤਾਂ ਡਰਾ ਧਮਕਾ ਦਿੱਤਾ ਜਾਂਦਾ ਜਾਂ ਫਿਰ ਉਹਨਾਂ ਨੂੰ ਕਿਸੇ ਚੀਜ਼ ਦਾ ਲਾਲਚ ਦੇ ਕੇ ਦਬਾ ਦਿੱਤਾ ਜਾਂਦਾ ਤੇ ਉਹ ਸਾਹਮਣੇ ਨਹੀਂ ਆਉਂਦੇ। ਉਹਨਾਂ ਨੇ ਜ਼ਿਕਰ ਕੀਤਾ। ਉਸ ਦੇ ਨਾਲ ਹੀ ਪਹਿਲੇ ਵੀ ਮੰਤਰੀ ਜਿਹੜੇ ਹੈਗੇ ਨੇ ਪੰਜਾਬ ਸਰਕਾਰ ਦੇ, ਖਾਸ ਤੌਰ ਤੇ ਉਹਨਾਂ ਨੇ kataruchak ਦੀ ਗੱਲ ਕੀਤੀ, ਸੰਦੋਆ ਦੀ ਗੱਲ ਕੀਤੀ, ਉਹਨਾਂ ਨੂੰ ਲੈ ਕੇ ਇਸ ਤਰੀਕੇ ਦੇ ਮਾਮਲਿਆਂ ਦੀ ਉਹਨਾਂ ਨੇ ਜ਼ਿਕਰ ਕੀਤਾ। ਪਰ ਉਸ ਦੇ ਨਾਲ ਹੀ ਉਹਨਾਂ ਨੇ ਸਭ ਤੋਂ ਜੇ ਵੱਡੀ ਗੱਲ ਕਹੀਏ ਤੇ ਇਸ ਵੀਡੀਓ ਨੂੰ ਜਿਹੜਾ ਹੈ ਉਹ ਗਵਰਨਰ ਦੇ ਕੋਲ ਅੱਜ ਦੇ ਦਿੱਤੀ ਹੈ ਔਰ ਉਹਨਾਂ ਨੇ ਸਪੈਸ਼ਲ ਇਸ ਤੇ ਇਨਕੁਆਇਰੀ ਮੰਗੀ ਹੈ। ਖਾਸ ਕਰਕੇ ਉਹਨਾਂ ਨੇ ਕਿਹਾ ਕਿ ਪੁਲਿਸ ਦੀ ਇਨਕੁਆਇਰੀ ਜਿਹੜੀ ਹੈਗੀ ਕਰਵਾਈ ਜਾਏ ਚੰਡੀਗੜ੍ਹ ਪੁਲਿਸ ਤੋਂ ਔਰ ਉਹਦੇ ਨਾਲ ਹੀ ਇਸ ਤੇ ਜਿਹੜੀ ਹੈ ਸੈਂਟਰਲ ਏਜੰਸੀ ਤੋਂ ਕਿਸੇ ਤੋਂ ਇਨਕੁਆਇਰੀ ਕਰਵਾਈ ਜਾਏ ਤੇ ਨਾਲ ਹੀ ਇਸ ਮੰਤਰੀ ਨੂੰ ਮੰਤਰੀ ਪਦ ਤੋਂ ਹਟਾਇਆ ਜਾਏ, ਉਹਨੂੰ ਲਾਂਭੇ ਕੀਤਾ ਜਾਵੇ। ਉਹਦੇ ਨਾਲ ਹੀ ਉਹਨਾਂ ਨੇ ਖਾਸ ਤੌਰ ਤੇ ਕਿਹਾ ਕਿ ਅਸੀਂ ਇਸ ਵੀਡੀਓ ਨੂੰ ਇਸ ਕਰਕੇ ਅੱਜ ਲੈ ਕੇ ਆਏ ਹਾਂ, ਇਸ ਕਰਕੇ ਗਵਰਨਰ ਨੂੰ ਦੇ ਰਹੇ ਹਾਂ ਕਿ ਜੇ 26 ਜਨਵਰੀ ਦੀ ਗੱਲ ਕੀਤੀ ਜਾਏ ਤੇ 26 ਜਨਵਰੀ ਦੇਸ਼ ਦਾ ਇੱਕ ਬਹੁਤ ਹੀ ਜ਼ਿਆਦਾ ਮੁਲਕ ਦਾ ਇੱਕ ਬਹੁਤ ਮਹੱਤਵਪੂਰਨ ਤੇ ਇੰਪੋਰਟੈਂਟ ਦਿਹਾੜਾ ਹੁੰਦਾ ਹੈ ਤੇ ਇਸ ਦਿਹਾੜੇ ਦੇ ਲਈ ਵੱਖ-ਵੱਖ ਮੰਤਰੀਆਂ ਨੇ ਵੱਖ-ਵੱਖ ਜਗ੍ਹਾਵਾਂ ਤੇ ਜ਼ਿਲ੍ਹਿਆਂ ਦੇ ਵਿੱਚ ਝੰਡੇ ਜਿਹੜੇ ਆ ਉਹ ਝੁਲਾਣੇ ਹੁੰਦੇ ਆ ਔਰ ਪਰੇਡ 'ਚ ਹਿੱਸਾ ਲੈਣਾ ਹੁੰਦਾ ਹੈ। ਤੇ ਉਹਨਾਂ ਨੇ ਕਿਹਾ ਕਿ ਇਸ ਤਰੀਕੇ ਦੇ ਕਰੈਕਟਰ ਦੇ ਜਾਂ ਚਰਿੱਤਰ ਦੇ ਜਿਹੜੇ ਮੰਤਰੀ ਨੇ, ਉਹਨਾਂ ਨੂੰ ਉੱਥੇ ਝੰਡਾ ਝੁਲਾਉਣ ਦਾ ਹੁਕਮ ਨਾ ਦਿੱਤਾ ਜਾਏ ਜਾਂ ਉਹਨਾਂ ਤੋਂ ਇਹ ਚੀਜ਼ ਵਾਪਸ ਲੈ ਲਿੱਤੀ ਜਾਵੇ। ਉਸ ਦੇ ਨਾਲ ਹੀ ਉਹਨਾਂ ਨੇ ਖਾਸ ਤੌਰ ਤੇ ਦਲਜੀਤ ਚੀਮਾ ਨੇ ਵੀ ਖਾਸ ਤੌਰ ਤੇ ਇਸ ਗੱਲ ਤੇ ਕਿਹਾ ਕਿ ਜਿਹੜੇ ਵੀ ਇਹਨਾਂ ਦੀ ਮੀਡੀਆ ਦੇ ਵਿੱਚ ਵੀ ਕਿਸੇ ਤਰੀਕੇ ਦੀ ਫੋਟੋਗ੍ਰਾਫਸ ਨਾ ਦਿਖਾਈਆਂ ਜਾਣ, ਨਾ ਹੀ ਇਹਨਾਂ ਤੇ ਕੋਈ ਵੀ ਫੋਟੋਆਂ ਇਹਨਾਂ ਦੀਆਂ ਲਗਾਈਆਂ ਜਾਣ ਤੇ ਨਾ ਹੀ ਇਹਨਾਂ ਦੇ ਭਾਸ਼ਣ ਸੁਣਨ ਲੋਕ ਜਾਣ, ਜਦਕਿ 26 ਜਨਵਰੀ ਦਾ ਜਿਹੜਾ ਦਿਹਾੜਾ ਹੈ ਉਹਨੂੰ ਜ਼ਰੂਰ ਪੂਰੇ ਉਸੇ ਉਲਾਸ ਤੇ ਉਸੇ ਤਰੀਕੇ ਦੇ ਨਾਲ ਸੈਲੀਬ੍ਰੇਟ ਕੀਤਾ ਜਾਣਾ ਚਾਹੀਦਾ ਹੈ। ਪਰ ਉਸ ਦੇ ਨਾਲ ਹੀ ਉਹਨਾਂ ਨੇ Bikram Majithia ਨੇ ਇਹ ਵੀ ਕਿਹਾ ਕਿ ਜਿੱਥੋਂ ਤੱਕ ਹੋ ਸਕੇ ਇਹੋ ਜਿਹੇ ਮੰਤਰੀਆਂ ਦੇ ਨਾਲ ਜਿਨ੍ਹਾਂ ਤੇ ਦੋਸ਼ ਨੇ ਇਹੋ ਜਿਹੇ, ਉਹਨਾਂ ਦੇ ਨਾਲ ਆਮ ਪਬਲਿਕ ਜਿਹੜੀ ਹੈ ਉਹ ਫੋਟੋਗ੍ਰਾਫਸ ਵੀ ਆਪਣੀਆਂ ਨਾ ਖਿਚਵਾਏ, ਕਿਉਂਕਿ ਆਮ ਤੌਰ ਤੇ ਦੇਖਿਆ ਗਿਆ ਕਿ ਮੰਤਰੀਆਂ ਦੇ ਨਾਲ ਜਾਂ ਵੱਡੇ ਜਿਹੜੇ VIPs ਹੁੰਦੇ ਉਹਨਾਂ ਦੇ ਨਾਲ ਲੋਕ ਆਪਣੀਆਂ ਫੋਟੋ ਖਿਚਵਾਉਣੀਆਂ ਪਸੰਦ ਕਰਦੇ ਨੇ। ਇਹਨਾਂ ਸਾਰੀਆਂ ਗੱਲਾਂ ਬਾਤਾਂ ਦੇ ਵਿੱਚ ਅੱਜ ਅਕਾਲੀ ਦਲ ਵਫਦ ਜਿਹੜਾ ਹੈ ਉਹ ਇੱਥੇ ਗਵਰਨਰ ਹਾਊਸ ਬਨਵਾਰੀ ਲਾਲ ਪੁਰੋਹਿਤ, ਜਿਹੜੇ ਗਵਰਨਰ ਪੰਜਾਬ ਨੇ ਤੇ ਐਡਮਿਨਿਸਟ੍ਰੇਟਰ ਨੇ ਚੰਡੀਗੜ੍ਹ ਦੇ, ਉਹਨਾਂ ਨੂੰ ਮਿਲਣ ਆਏ ਸੀਗੇ। ਅਰਸ਼ਦੀਪ ਕਲੇਰ, ਦਲਜੀਤ ਚੀਮਾ ਤੇ ਉਸ ਦੇ ਨਾਲ ਹੀ ਸਾਬਕਾ ਮੰਤਰੀ ਤੇ ਸੀਨੀਅਰ ਆਗੂ ਅਕਾਲੀ ਦਲ ਦੇ Bikram Majithia, ਉਹ ਅੱਜ ਇੱਥੇ ਆਏ ਔਰ ਗਵਰਨਰ ਹਾਊਸ 'ਚ ਉਹਨਾਂ ਨੇ ਗੱਲਬਾਤ ਕੀਤੀ। ਉਸ ਦੇ ਇਲਾਵਾ ਉਹਨਾਂ ਨੇ ਜ਼ਿਕਰ ਜਦੋਂ ਕੀਤਾ, ਖਾਸ ਕਰਕੇ ਮੀਡੀਆ ਦੇ ਨਾਲ ਜਦੋਂ ਰੂਬਰੂ ਹੋਏ, ਤਾਂ ਉਹਨਾਂ ਨੇ ਪ੍ਰੋਫੈਸਰ ਦਵਿੰਦਰਪਾਲ Singh ਭੁੱਲਰ ਦੀ ਵੀ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਲਗਾਤਾਰ ਬੰਦੀ ਸਿੰਘਾਂ ਦੀ ਰਿਹਾਈ ਤੇ ਜਿਹੜੀ ਹੈ ਉਹ ਨਾਇਨਸਾਫੀ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਦਿੱਲੀ ਦੀ ਜਿਹੜੀ ਸੈਂਟੈਂਸ ਬੋਰਡ ਬਣਾਇਆ ਗਿਆ, review board, sentence review board ਜਿਹੜਾ ਬਣਾਇਆ ਗਿਆ ਤਿਹਾੜ ਜੇਲ੍ਹ ਦਾ, ਉਸ ਦੇ ਵਿੱਚ ਜਿਹੜੇ ਵੀ ਰਿਵਿਊ ਕਰਨ ਦੇ ਵਾਸਤੇ ਐਪਲੀਕੇਸ਼ਨਸ ਆਈਆਂ ਸੀਗੀਆਂ, ਉਸ ਨੂੰ ਲੈ ਕੇ ਉਹ ਸਾਰੇ ਜਿੰਨੀ ਵੀ ਬੋਰਡ ਬਣਾਇਆ ਗਿਆ, ਉਹ ਸਾਰਾ ਦਾ ਸਾਰਾ ਬੋਰਡ ਜਿਹੜਾ ਸਰਕਾਰੀ ਅਫਸਰਾਂ ਦਾ ਬੋਰਡ ਹੈਗਾ ਤੇ ਦਿੱਲੀ ਦੇ ਵਿੱਚ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਹੈਗੀ ਹੈ। ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੇ ਔਰ ਪੰਜਾਬ ਦੀ ਜਿਹੜੀ ਤਰਾਸਦੀ ਹੈਗੀ ਸਭ ਜਾਣਦੇ ਨੇ ਕਿ ਕਿਸ ਤਰੀਕੇ ਦੇ ਨਾਲ ਬੰਦੀ ਸਿੰਘ ਪਹਿਲੇ ਤੋਂ ਹੀ ਆਪਣੀ ਪੂਰੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਔਰ ਜੈਨੂਇਨ ਕੇਸ ਨੇ ਔਰ ਉਹਨਾਂ ਦੀ ਹਾਮੀ ਮੁੱਖ ਮੰਤਰੀ ਭਗਵੰਤ ਮਾਨ ਵੀ ਨਹੀਂ ਭਰਦੇ। ਇਹ ਸਾਰੀ ਗੱਲ ਦੇ ਵਿੱਚ ਉਹਨਾਂ ਨੇ ਕਿਹਾ ਕਿ ਨਾਨਾ ਕਰਦੇ ਕਿਸੇ ਵੀ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਆਪਣੀਆਂ ਇਹੋ ਜਿਹੇ ਮੰਤਰੀਆਂ ਤੇ ਨਕੇਲ ਕਸੇ ਔਰ ਉਹਨਾਂ ਨੂੰ ਆਪਣੇ ਅਹੁਦੇ ਤੋਂ ਬਰਖਾਸਤ ਕਰੇ, ਉਹਨਾਂ ਨੂੰ ਲਾਂਭੇ ਕਰੇ। ਤੇ ਅੱਜ Bikram Majithia ਤੇ ਹੋਰ ਉਹਨਾਂ ਦੇ ਸਾਥੀ ਜਿਹੜੇ ਸੀਗੇ, ਵਫਦ ਇੱਕ ਬਨਵਾਰੀ ਲਾਲ ਪੁਰੋਹਿਤ ਨੂੰ ਮਿਲਣ ਆਇਆ ਔਰ ਖਾਸ ਤੌਰ ਤੇ ਉਹਨਾਂ ਨੇ ਜਿਹੜੀ ਆਬਜੈਕਸ਼ਨੇਬਲ ਵੀਡੀਓ ਸੀਗੀ, ਉਸ ਵੀਡੀਓ ਨੂੰ ਲੈ ਕੇ ਅੱਜ Governor ਦੇ ਨਾਲ ਮਿਲੇ ਨੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ Singh, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।